ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ। ਤੇ ਅੱਜ ਹੈਗਾ ਜੀ ਹੋਲਾ ਮਹੱਲਾ ਤੇ ਅਨੰਦਪੁਰ ਸਾਹਿਬ ਤਾਂ ਅਸੀਂ ਜਾ ਨਹੀਂ ਰਹੇ ਹੈਗੇ, ਪਹਿਲਾਂ ਹੀ ਦਰਸ਼ਨ ਕਰ ਆਏ ਸੀਗੇ ਕਿਉਂਕਿ ਸੰਗਤ ਬਹੁਤ ਜ਼ਿਆਦਾ ਹੈ ਤੇ ਵੈਸੇ ਵੀ ਅੱਜ ਭੈਣ ਹੋਣੀ ਆਏ ਹੋਏ ਨੇ ਤੇ ਗੋਰੇ ਵੀਰੇ ਹੋਣੀ ਹਰ ਸਾਲ ਲੰਗਰ ਲਾਉਂਦੇ ਹੁੰਦੇ ਨੇ ਤੇ ਉਹਨਾਂ ਨੇ ਲੰਗਰ ਲਾਇਆ ਹੋਇਆ ਆ ਕਿੱਥੇ, ਕਿਹੜੀ ਕਿੱਥੇ ਆ ਉਹ ਕਿਸ਼ਤੀ, ਟੰਡਿਆਂ ਵਾਲੀ ਕਿਸ਼ਤੀ ਤੇ।
ਟੰਡੇ ਵਾਲੀ ਕਿਸ਼ਤੀ।
ਤੇ ਵੀਰੇ ਹੋਣਾ ਕੋਲੇ ਆਪਾਂ ਜਾ ਕੇ ਆਉਣਾ ਆ, ਆਪਾਂ ਨਾਲੇ ਉੱਥੇ ਹਾਂਜੀ,
ਕਾਫੀ ਲੰਗਰ ਲੱਗੇ ਨੇ ਕਟਾਣੀ ਪਿੰਡ, ਕੁੱਬੇ ਪਿੰਡ, ਆਪਣੇ ਪਿੰਡ ਵਾਲਿਆਂ ਨੇ ਵੀ ਲਾਇਆ ਹੋਣਾ ਮੈਨੂੰ ਲੱਗਦਾ ਰੌਂਪਰ ਸ਼ਾਇਦ।
ਨਾਲੇ ਸੋਚਿਆ ਕਟਾਣਾ ਸਾਹਿਬ ਦਰਸ਼ਨ ਕਰ ਆਵਾਂਗੇ, ਨਾਲੇ ਭੈਣ ਹੋਣੀ ਜਾ ਆਉਣਗੇ। ਤੇ ਵੈਸੇ ਜਿਹੜਾ ਅੱਜ ਦਾ ਦਿਨ ਜਿਹਾ ਨਾ, ਮਾਹੌਲ ਜਿਹਾ ਬਹੁਤ ਵਧੀਆ ਜਿਹਾ ਲੱਗ ਰਿਹਾ ਆ ਤੇ ਸੰਗਤ ਤਾਂ ਅਸੀਂ ਕਿਹਾ ਚਲੋ ਸੰਗਤ ਦੇ ਦਰਸ਼ਨ ਹੀ ਕਰ ਆਵਾਂਗੇ, ਆਉਂਦੀ ਜਾਂਦੀ ਤੇ ਥੋੜ੍ਹੀ ਸੇਵਾ ਕਰ ਲਾਂਗੇ ਤੇ ਵਧੀਆ ਮਤਲਬ ਲੱਗ ਰਿਹਾ ਆ। ਅੱਜ ਹੋਲੇ ਮਹੱਲੇ ਤੇ ਮੌਸਮ ਵੀ ਇੰਨਾ ਸੋਹਣਾ ਹੋਇਆ ਪਿਆ, ਮੇਰੀ ਅੱਖ 'ਚ ਪਤਾ ਨਹੀਂ ਕੁਛ ਪੈ ਗਿਆ, ਵੀਡੀਓ ਬਣਾਉਣ ਲੱਗਿਆ ਹੀ।
ਬਾਬਾ ਬਲਵੀਰ ਸਿੰਘ ਜੀ
ਗੋਰੇ ਵੀਰੇ ਹੁਣਾਂ ਕੋਲੇ ਆ ਗਏ ਸੀ ਲੰਗਰ 'ਚ ਤੇ ਭੈਣ ਹੁਣਾਂ ਨੂੰ ਕਿਸ਼ਤੀ ਦਾ ਸਫ਼ਰ ਕਰਾਉਣੇ ਆ।
ਗੁਰਦੁਆਰਾ ਸਾਹਿਬ ਪਿੰਡ ਪੁੰਨੀਆ ਸਾਡੇ ਵਿਚਕਾਰ ਪਹੁੰਚੇ ਨੇ, ਇਹਨਾਂ ਦਾ ਦਿਲੋਂ ਧੰਨਵਾਦ। ਚੜ੍ਹਦੀ ਕਲਾ ਚ ਰੱਖੇ ਰੱਬ। ਬਾਬਾ ਦਲਵੀਰ ਜੀ ਵੱਲੋਂ 300 ਰੁਪਏ ਮਾਇਆ ਅਰਦਾਸ ਹੋਈ ਆ।
ਪਿਛਲੇ ਪਾਸੇ ਲੰਗਰ ਚੱਲ ਰਿਹਾ ਆ ਤੇ ਇੱਧਰ ਪੂਣੀਆਂ ਪਿੰਡ ਨੂੰ ਜਾਣ ਲਈ ਕਿਸ਼ਤੀ ਆ।
ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਕਰ ਲਓ ਜੀ, ਕਰ ਲਓ ਟਰੱਕ ਅੱਗੇ ਨੂੰ।
ਉਹ ਰੋਣ ਲੱਗ ਗਿਆ, ਆਉਂਦਾ ਹੀ ਨਹੀਂ।
ਸੁਖਮਨ, ਅੱਗੇ ਜਾਣ ਤੋਂ ਟਰੱਕ ਅੱਗੇ ਨਾ ਜਾਇਓ ਤੁਸੀਂ
ਆਹ ਵਾਲੀ
ਪਾਣੀ ਦੇ ਪ੍ਰੈਸ਼ਰ ਨਾਲ
ਬਸ, ਤੇ ਪਿੱਛੇ ਜਾਮ ਲੱਗਦਾ।
ਲੰਗਰ ਤਾਂ ਆਪਾਂ ਹੀ ਛਕਣਾ ਆ।
5 ਸਟਾਰ, 5 ਸਟਾਰ ਵਾਲਾ ਰੇਲ ਲੰਗਰ।
ਕਰ ਲਓ ਜੀ, ਕਰ ਲਓ ਟਰੱਕ ਅੱਗੇ।
ਪਾਣੀ ਦੇ ਕੰਢੇ ਅਸੀਂ ਪੂਣੀਆਂ ਵਾਲੇ ਕੰਢੇ ਤੇ ਪਹੁੰਚ ਗਏ। ਇਹਨੂੰ ਆ ਦੇਖੋ, ਐ ਖਿੱਚ ਕੇ ਲੈ ਕੇ ਜਾਣਾ ਪੈਂਦਾ, ਐਂਡ 'ਚ ਤੇ ਆ ਕੇ ਧੱਕਾ ਕਰਨਾ ਪੈਂਦਾ ਥੋੜਾ ਜਿਹਾ।
ਕਿਹੜੇ ਕੰਢੇ ਤੇ? ਪੂੜੀਆਂ ਵਾਲੇ ਤੇ?
ਪੂਣੀਆਂ ਵਾਲੇ ਤੇ ਪੂਣੀਆਂ ਪਿੰਡ ਆ।
ਇੱਧਰ ਪੂਰੀਆਂ ਚੱਲ ਰਹੀਆਂ। ਅੱਛਾ ਪੂਣੀਆਂ, ਮੈਂ ਕਿਹਾ ਕਿਤੇ ਉੱਧਰ ਪੂੜੀਆਂ।
ਵਾਹਿਗੁਰੂ ਵਾਹਿਗੁਰੂ।
ਇੱਕ ਗੱਲ ਇਹਦੇ ਵਿੱਚ ਘੇਰ ਦੋ, ਆ ਦੇਖੋ।
ਅੰਡਰਗਰਾਉਂਡ ਹੋ
ਕਿਹਨੇ ਗੇਰਤਾ
ਪਾਣੀ ਆਣੂ ਗੰਦਾ ਕਰਨਾ ਉਹਦੇ ਵਿੱਚ ਪਿਆ।
ਇਹ? ਉਹ ਤਾਂ ਗੰਦ ਹੀ ਪਾਤਾ, ਉਹ ਤਾਂ ਕਿਸ਼ਤੀ ਖਰਾਬ ਕਰਤੀ ਕਿਸੇ ਨੇ। ਆਹ ਦੇਖੋ, ਇਹ ਫੜ ਕੇ ਖਿੱਚ ਲੈਂਦੇ ਨੇ, ਜੇ ਕੋਈ ਬੰਦਾ ਨਾ ਹੋਵੇ ਫਿਰ ਉੱਤਰ ਕੇ ਜਾਣਾ ਪੈਂਦਾ। ਹੁਣ ਇਹ ਚੱਲ ਪੈਣੀ ਆ ਵਾਪਸ, ਆਪਾਂ ਇਹਦੇ ਤੇ ਹੀ ਪਹੁੰਚ ਜਾਣਾ।
ਇਹ ਅੰਗਰੇਜ਼ ਦਿਮਾਗ ਅੰਗਰੇਜ਼ ਲਾ ਸਕਦੇ ਨੇ। ਕੁਛ ਨਹੀਂ, ਕੋਈ ਬਿਜਲੀ ਨਹੀਂ ਹੈਗੀ।
ਦੋ ਤਿੰਨ ਸੀਗੀਆਂ ਕਹਿੰਦੇ, ਇੱਕ ਹੀ ਰਹਿ ਗਈ।
ਲੰਬੇ ਲੋਟ ਬਣਾ ਲਾ ਮਾੜੇ। ਪੁਰਾਣਾ ਸਾਹਿਬ ਇੰਪ੍ਰੈਸ ਹੋ ਗਏ ਸਾਡੇ, ਕਹਿੰਦੇ ਅੰਗਰੇਜ਼ਾਂ ਦਾ ਦਿਮਾਗ ਆ।
ਮੈਂ ਕਿਹਾ ਸੰਗਲ ਵੀ ਹੋ ਸਕਦਾ ਅੰਗਰੇਜ਼ਾਂ ਦਾ ਹੀ ਹੋਵੇ।
ਪਾਣੀ ਦੀ ਸਪੀਡ ਦੇ ਕਿੰਨੀ ਤੇਜ਼ ਆ।
ਹਾਂਜੀ, ਜਾ ਕੇ ਦੇਖਾਂਗੇ।
ਕਟਾਣਾ ਸਾਹਿਬ ਮਿਲਾਂਗੇ ਤੈਨੂੰ।
ਕਟਾਣਾ ਸਾਹਿਬ ਨਹੀਂ, ਇਹ ਇੱਧਰ ਨੂੰ ਜਾਂਦੀ ਹੈ, ਜੇ ਉੱਧਰ ਨੂੰ ਜਾਂਦੀ ਹੁੰਦੀ ਕੀਰਤਪੁਰ ਸਾਹਿਬ ਮਿਲ ਜਾਂਦੇ ਫਿਰ।
ਨਹੀਂ, ਫੁੱਲ ਪਾਉਣੇ, ਫੁੱਲ ਪਾਉਣੇ ਕਟਾਣਾ ਸਾਹਿਬ ਦੇ।
ਉੱਧਰ ਨੂੰ ਜਾਣੀ ਚਾਹੀਦੀ ਸੀ, ਕੀਰਤਪੁਰ ਸਾਹਿਬ ਬੰਦਾ ਪਹੁੰਚ ਜਾਇਆ ਕਰਦਾ ਉਦਾਂ ਹੀ। ਗਲਤ ਨਹਿਰ ਕੱਢ।
ਠੀਕ ਹੈ ਜੀ, ਠੀਕ ਹੈ।
ਤੇ ਆਪਾਂ ਸਾਰੇ ਜਾ ਆਏ ਸੀਗੇ, ਲੰਗਰ ਛਕ ਲਿਆ, ਸੇਵਾ ਦੇ ਕੇ ਬਸ ਹੁਣ ਆਪਾਂ ਚੱਲਦੇ ਆਂ ਕਿ ਕਟਾਣਾ ਸਾਹਿਬ ਦਰਸ਼ਨ ਕਰਦੇ ਆਂ। ਤੇ ਰੋਡ ਦਾ ਮਾਹੌਲ ਵੀ ਇੰਨਾ ਆਨੰਦਮਈ ਹੈਗਾ, ਇੰਨਾ ਦਿਲ ਲੱਗ ਰਿਹਾ ਆ ਗੁਰੂ ਸਾਹਿਬ ਦੀ ਸੰਗਤ ਦੇ ਦਰਸ਼ਨ ਕਰਦੇ ਹੋਏ। ਤੇ ਮੈਂ ਘਰਦਿਆਂ ਨੂੰ, ਭੈਣ ਉਹਨਾਂ ਨੂੰ ਕਹਿੰਦੀ ਸੀ ਕਿ ਅਨੰਦਪੁਰ ਸਾਹਿਬ ਕਿੰਨਾ ਜ਼ਿਆਦਾ ਆਨੰਦ ਆ ਰਿਹਾ ਹੋਣਾ। ਅਗਲੇ ਲੰਗਰ 'ਚ ਆ ਗਈ ਆਈਸਕ੍ਰੀਮ ਤੇ ਧੱਕੇ ਨਾਲ ਛਕਾ ਰਹੇ ਨੇ। ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ ਵੀ ਤੁਸੀਂ ਨੇੜੇ ਆਏ ਹੋ ਜਾਂ ਦੂਰੋਂ ਆਏ ਹੋ, ਕਹਿੰਦੇ ਛਕ ਕੇ ਜਾਓ ਬਸ। ਸਮਰ ਕਿਵੇਂ ਆ, ਸਵਾਦ ਆ?
ਇਹ ਤਾਂ ਹਾਲੇ ਜੇ ਪਿੰਡ ਵਾਲੇ ਨਾ ਆਉਣ ਨਾ ਖਾਣੇ ਨਾ ਤਾਂ ਕਿੰਨਾ ਸਮਾਨ ਬਚ ਜੇ। ਪਿੰਡ ਵਾਲੇ ਬਹੁਤ ਲੈ ਜਾਂਦੇ ਨੇ ਆ ਕੇ।
ਹਾਂਜੀ। ਡੈਡੀ ਇਸ ਵਾਰ ਗਏ ਨਹੀਂ ਹੈਗੇ ਤੇ ਵੀਰੇ ਹੁਣਾਂ ਨੇ ਟਿੱਕੀਆਂ ਡੈਡੀ ਜੋਗੀਆਂ ਭੇਜਤੀਆਂ, ਉਹ ਕਹਿੰਦੇ ਵੀ ਹਰ ਸਾਲ ਆਉਂਦੇ ਹੁੰਦੇ ਨੇ।
ਉਧਰ ਆਪਾਂ ਨੇ ਜਾਣਾ ਤਾਂ ਸੀਗਾ, ਫਿਰ ਗੋਡਿਆਂ ਕਰਕੇ ਸਵਾਰੀ ਵੀ ਆਪਣੀ ਵੱਧ ਗਈ, ਮਹਿਮਾਨ ਆ ਗਏ ਨਾ।
ਹਾਂਜੀ। ਅਸੀਂ ਤਾਂ ਹੱਸਦੇ ਸੀ ਸ਼ਾਮ ਨੂੰ ਫੇਰ ਆ ਜਾਂਗੇ। ਬੜੀ ਰੌਣਕ ਆ ਡੈਡੀ ਅਸਲ ਦੇ ਵਿੱਚ ਨਾ, ਰੋਡ ਤੇ ਇੰਨਾ ਜੀ ਲੱਗ ਰਿਹਾ ਆ, ਸੰਗਤ ਬਹੁਤ ਸੰਗਤ ਆ ਜਾ ਰਹੀ ਆ, ਬਹੁਤ ਰੌਣਕ ਆ,
ਉਹਦਾ ਅਕਾਲ ਪੁਰਖ ਦੀ ਆ, ਹਿੰਮਤ ਦੀ ਗੱਲ ਆ। ਆਪਣੇ ਕਈ ਪਿੰਡਾਂ ਨਾਲੋਂ ਇਹ ਪਿੰਡ ਜ਼ਿਆਦੇ ਤਖਰਾਂ ਪੂਣੀਆਂ ਬਹੁਤ ਸੇਵਾ ਕਰਦੇ ਨੇ।
ਬਹੁਤ ਜ਼ਿਆਦਾ।
ਇੱਕ ਤਾਂ ਲੰਗਰ ਬਹੁਤ ਚੱਲਦਾ ਉਹਨਾਂ ਦਾ, ਉਹਦੇ ਕਰਕੇ
ਹਾਂਜੀ।
ਪੋਹ ਮਾਘ ਕਰਕੇ ਇੱਕ ਤੱਖਰ ਵਾਲੇ ਬਾਬਾ ਸੁੰਦਰ ਦਾਸ ਜੀ ਦੇ ਮੇਲੇ ਦੇ ਕਰਦੇ ਨੇ ਹੈ। ਇਹ ਪਰਲੇ ਪਾਸੇ ਵੀ ਲੰਗਰ ਲਾਉਂਦੇ ਨੇ, ਕੁਹਾੜੇ ਤੋਂ ਮਾਛੀਵਾੜਾ ਰੋਡ ਤੇ।
ਅੱਛਾ ਜੀ।
ਇੰਨੀ ਸੇਵਾ ਕਰਨੀ, ਟਿੱਕੀਆਂ ਦੇਖ ਲੈ, ਉਹਨਾਂ ਨੇ ਯਾਦ ਰੱਖਿਆ।
ਹੋਰ ਉਹ ਤਾਂ ਬਹੁਤ ਉਹਨਾਂ ਨੇ, ਅਸੀਂ ਕਿਸ਼ਤੀ 'ਚ ਜਾ ਕੇ, ਸਾਨੂੰ ਕਹਿੰਦੇ ਕਿਸ਼ਤੀ 'ਚ ਜਾ ਕੇ ਖਾਇਓ,
ਹਾਂ ਹਾਂ,
ਕਹਿੰਦੇ ਘੁੰਮਿਆ ਆਓ ਵੀਰੇ, ਕਹਿੰਦਾ ਪਲੇਟ ਫੜੋ, ਕਹਿੰਦਾ ਉੱਧਰ ਘੁੰਮਿਆ ਆਓ, ਖਾ ਕੇ ਮੁੜ ਆਇਓ।
ਬਹੁਤ ਵਧੀਆ ਪੂਣੀ ਹੈ ਭਾਈ। ਤਖਰਾ ਪੂਣੀ ਵਾਲੇ ਨੂੰ ਸਲੂਟ ਆ ਜਿਹੜਾ ਇੰਨਾ ਚਲਾਉਂਦੇ ਨੇ ਵਿਚਾਰੇ।
ਬਈ ਸਹੀ ਗੱਲ ਆ, ਉਹਨਾਂ ਦੇ ਪਿੰਡ ਦਾ ਇੱਕ ਆ।
ਨਹੀਂ ਵੀ ਸਾਰਿਆਂ ਨੇ ਇੱਧਰ ਵੀ ਗਾਂ ਕੁੱਬੇ ਵਾਲਿਆਂ ਨੇ, ਕਟਾਣੀ ਵਾਲਿਆਂ ਨੇ ਆਈਸਕ੍ਰੀਮਾਂ ਜੋ ਬਾਹਲੇ ਲੰਗਰ ਲਾਏ ਹੋਏ ਨੇ।
ਨਹੀਂ, ਲੰਗਰ ਬਹੁਤ ਜ਼ਿਆਦਾ ਨੇ। ਹਾਂਜੀ, ਬਹੁਤ।
ਹੁਣ ਇਹ ਦੋਵੇਂ ਪਾਸੇ ਚੀਜ਼ ਹੋ ਜਾਂਦੀ ਹੈ, ਕਹਿੰਦੇ ਨਹੀਂ ਤੁਸੀਂ ਲੰਗਰਾਂ ਤੇ ਪੈਸੇ ਖਰਚਦੇ ਹੋ, ਪਰ ਜੇ ਕਿਸੇ ਦੀ ਸ਼ਰਧਾ ਉਹਨੇ ਲੰਗਰ ਲਾਉਣਾ ਹੀ ਹੈ।
ਨਹੀਂ ਠੀਕ ਆ ਵੀ ਹੁਣ ਜਿਹੜਾ ਦੂਰੋਂ ਆਇਆ ਉਹਦੇ ਲਈ ਤਾਂ ਬਹੁਤ ਜ਼ਰੂਰੀ ਆ।
ਇਹ ਵੀ ਲਾਉਣਾ ਜ਼ਰੂਰੀ ਹੈ ਜਿਹੜੇ ਦੂਰੋਂ।
ਮੈਂ ਤੇ ਡੈਡੀ ਤੁਹਾਨੂੰ
ਉਹ ਤਾਂ ਜੇ ਅਸੀਂ ਤਿਆਰੀ ਸੀ ਜਾਂਦੇ ਸਬਜ਼ੀ ਦੇ ਪੱਤ ਗੋਭੀ ਸਲਾਦ ਵੀ ਲੈ ਆਉਂਦੇ ਪਾਉਣ ਨੂੰ, ਪਾ ਕੇ ਦਿੰਦੇ ਸੀ ਨਾ ਉੱਥੇ, ਪਰ ਟਿੱਕੀਆਂ ਫਿਰ ਉਹ ਫਟਾਫਟ ਟਿੱਕੀਆਂ ਵੀ
ਪਤਾ ਕੀ ਹੋਇਆ, ਮੈਂ ਤੇ ਡੈਡੀ ਜਦੋਂ ਚਮਕੌਰ ਸਾਹਿਬ ਗਏ ਆ, ਇਹ ਬੰਦਾ ਫੀਲ ਕਰਦਾ ਇਹ ਚੀਜ਼, ਉਦੋਂ ਜਮਾਂ ਹੀ ਚਮਕੌਰ ਸਾਹਿਬ ਦੇ ਕੋਲ ਜਾ ਕੇ ਚਾਹ ਆਈ ਤੇ ਠੰਡ ਵੀ ਬਹੁਤ ਸੀਗੀ।
ਜਾਂ ਇਹ ਵੰਡ ਲੈਣੇ ਚਾਹੀਦੇ ਆ।
ਨਹਿਰ ਤੇ ਇੱਕ ਵੀ ਨਹੀਂ ਸੀਗਾ।
ਹਾਂ, ਇੱਕ ਵੀ ਨਹੀਂ ਸੀ, ਉਤੋਂ ਠੰਡ।
ਠੰਡ ਵੀ ਸੀ ਉਦੋਂ।
ਮੈਂ ਤੇ ਡੈਡੀ ਮੋਟਰਸਾਈਕਲ ਤੇ ਬੱਸ ਹੋ ਗਈ।
ਇਹ ਮੈਨੂੰ ਲੱਗਦਾ ਵੀ ਵੰਡ ਲੈਣੇ ਚਾਹੀਦੇ ਵੀ ਹੋਲਾ ਮਹੱਲਾ ਅਸੀਂ ਰੱਖਾਂਗੇ, ਆਹ ਪਿੰਡ ਰੱਖਣਗੇ ਇੰਨੇ, ਸਭਾ ਤੇ ਆਹ ਪਿੰਡ ਵਾਲੇ ਲਾਉਣਗੇ, ਕੁਛ ਕੁਛ ਇਦਾਂ ਦਾ ਸਿਸਟਮ ਹੋਵੇ।
ਐ ਨਹੀਂ ਰੱਖਦੇ ਫੇਰ ਤਾਂ ਹੋ ਜਾਊਗਾ ਸਾਰਾ ਹਾਂ ਹਾਂ
ਪਰ ਉਹ ਸ਼ਰਧਾ ਦੀ ਗੱਲ ਆ, ਜਿਹਨੇ ਲਾਉਣਾ ਉਹਨੇ ਲਾਉਣਾ ਹੀ ਲਾਉਣਾ, ਜਿਹਦੇ ਦਿਲ ਲਾਉਣਾ।
ਉਦਣ ਸਾਨੂੰ ਫੀਲ ਹੋਇਆ ਵੀ ਲੰਗਰ ਕਿਉਂ ਜ਼ਰੂਰੀ ਨੇ।
ਹਾਂ, ਉਦਣ ਹੋਇਆ।
ਚੱਲ ਫਿਰ
ਹਾਂ ਹਾਂ, ਉੱਥੇ ਜਦੋਂ
ਜਿਹੜਾ ਪੁੱਤ ਪਿੱਛੋਂ ਆਇਆ ਉਹਨੂੰ ਰਸਤੇ 'ਚ ਨਾ ਮਿਲੇ।
ਹਾਂਜੀ, ਉਹੀ ਤਾਂ ਗੱਲ ਆ, ਨਾ ਮਿਲੇ, ਸਹੀ ਗੱਲ ਆ।
ਰੌਂਪੁਰ ਤੋਂ ਲੈ ਕੇ ਚਮਕੌਰ ਸਾਹਿਬ ਤੱਕ ਹੈ ਹੀ ਨਹੀਂ ਸੀਗੇ, ਚਮਕੌਰ ਸਾਹਿਬ ਤੋਂ।
ਕਈ ਵਾਰ ਚੱਜ ਦਾ ਕੋਈ ਹੋਟਲ ਵੀ ਨਹੀਂ ਆਉਂਦਾ, ਬੰਦਾ ਕਿੱਥੋਂ ਖਾਵੇ।
ਹਾਂ,
ਆਪਣੇ ਤਾਂ ਉਰੋਂ ਹੀ ਲੈ ਕੇ ਉੱਥੇ ਤੱਕ ਬਹੁਤ ਜ਼ਿਆਦਾ ਸੀਗੀ।
ਇਹ ਅਕਾਲ ਪੁਰਖ ਦੀ ਕਿਰਪਾ।
ਟੈਂਟ ਲਾ ਕੇ ਵਧੀਆ ਬੀਬੀਆਂ ਭੈਣਾਂ ਬੰਦੇ ਸਾਰੇ ਸੇਵਾ ਕਰਦੇ।
ਪੁੱਤਰਾ ਇਹ ਹੋਰ ਪਾ ਕੇ ਕਰਾ ਜਾਂ ਹੈਗੀ ਉਹ ਦਵਾ ਦੋ।
ਹਾਂਜੀ, ਮੈਂ ਤੁਹਾਨੂੰ ਦਿੰਦੀ ਹਾਂ, ਨਹੀਂ ਵੱਡੀ ਕਾਲਜ ਦਿੰਦੀ ਹਾਂ ਮੈਂ ਤੁਹਾਨੂੰ। ਮੈਨੂੰ ਇਹ ਸੀ ਤੁਸੀਂ ਕਿਤੇ ਪਹਿਲਾਂ ਛਕੇ ਬੈਠੇ ਹੋ।
ਮੰਮੀ ਕਦੀ ਕਰਦੀ ਆ, ਰੋਟੀ ਖਾ ਲਓ, ਮੈਂ ਹੂੰ ਹਾਂ ਕਰ ਦਿੰਦਾ, ਮੈਂ ਜਵਾਬ ਹੀ ਨਹੀਂ ਦਿੱਤਾ।
ਡੈਡੀ ਨੂੰ ਪਤਾ ਸੀ ਵੀ ਕਰਮਾਂ 'ਚ ਹੈਗੀਆਂ ਨੇ।
ਹਾਂ, ਮੈਨੂੰ ਪਤਾ ਸੀਗਾ ਭੇਜਣਗੇ। ਗੋਰਾ ਮਿਲਿਆ, ਜਗਦੀਪ, ਹੋਰ ਬਹੁਤ ਹੋਣੇ ਨੇ
ਹਾਂਜੀ, ਦੋਨੋਂ ਮਿਲੇ। ਜਗਦੀ ਉਹਨਾਂ ਦੇ ਤਾਏ ਚਾਚਿਆਂ ਵਾਲੇ ਵੀ ਵੀਰੇ ਸੀਗੇ ਸਾਰੇ, ਕਰਨ ਵੀ ਸੀ।
ਸਾਰੇ ਸੀਗੇ। ਹਾਂ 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 ਹਾਂ।
ਅੱਧਿਆਂ ਦੇ ਮੈਨੂੰ ਨਾਮ ਨਹੀਂ ਪਤਾ, ਸਾਰੇ ਸੀਗੇ ਉਹ।
ਨਹੀਂ, ਪੂਨੀਆ ਬਹੁਤ ਸੇਵਾ ਕਰਦਾ ਬਹੁਤ।
ਬਹੁਤ, ਹਾਂਜੀ। ਉਹਨਾਂ ਦੇ ਪਿੰਡ ਵੀ ਜਿੱਦਾਂ ਅਸੀਂ ਲੰਗਰ ਤੇ ਗਏ
ਉਹਨਾਂ ਦਾ ਜਿਹੜਾ
ਇੱਕ ਨਗਰ
ਸੀ।
ਯੂਥ ਕਲੱਬ ਬਣਾਇਆ ਹੋਇਆ ਨਾ, ਮੁੰਡੇ ਰਲ ਕੇ ਵਧੀਆ ਕਰਦੇ ਆ।
ਜਿਹੜਾ ਇੱਕ ਨਗਰ ਕੀਰਤਨ ਦੇਖਣ ਵਾਲਾ, ਤੁਸੀਂ ਹੈਰਾਨ ਹੋ ਜਾਓਗੇ।
ਨਹੀਂ ਹਾਂ, ਉਹਨਾਂ ਦੇ ਪਿੰਡ 'ਚ ਹੈਗੀ ਆ ਸੋਹਣਾ।
ਨਗਰ ਕੀਰਤਨ ਨਿਕਲਦਾ ਨਹੀਂ ਸ਼ਾਇਦ ਬਣਦੇ ਪੜਾਵਾਂ ਤੇ ਜਿੰਨਾ ਉਹਨਾਂ ਦੇ ਬਣਾਉਂਦੇ ਨੇ।
ਡੈਡੀ ਜਿਹੜਾ ਉਹਨਾਂ ਦੇ ਪਿੰਡ ਲੰਗਰ ਸੀਗਾ ਨਾ, ਜਦੋਂ ਭੋਗ ਪਿਆ ਸੀਗਾ ਬਰਸੀ ਦਾ, ਬਹੁਤ ਵਧੀਆ ਲੰਗਰ ਉਹਨਾਂ ਨੇ ਬਹੁਤ ਪ੍ਰਬੰਧ ਕਰਦੇ ਨੇ।
ਹਾਂ ਪੁੱਤਰਾ, ਹਾਂ ਹਾਂ। ਇੱਕ ਅਕਾਲ ਪੁਰਖ ਕਿਸੇ ਕਿਸੇ ਨੂੰ ਹੀ ਦਿੰਦਾ, ਹਰ ਇੱਕ ਨੂੰ ਨਹੀਂ ਦਿੰਦਾ।
ਬਾਕੀ ਉਹ ਕਹਿੰਦੇ ਵੀ ਇਹਦੇ ਕਰਕੇ ਸਾਡੇ ਪਿੰਡ 'ਚ ਏਕਾ ਵੀ ਆ ਤੇ ਨਸ਼ਿਆਂ ਤੋਂ ਵੀ ਬੱਚੇ ਬਚਦੇ ਨੇ।
ਵੀ ਸਾਡਾ ਪਿੰਡ ਬਚਿਆ ਵੀ ਕਹਿੰਦੇ ਇਹਨਾਂ ਕਰਕੇ ਹੋਇਆ।
ਹਾਂ, ਇਹਨਾਂ ਕਰਕੇ ਆ।
ਚਲੋ ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਉਹਨਾਂ ਨੂੰ ਤਰੱਕੀਆਂ ਬਖਸ਼ੇ, ਹੋਰ ਨੂੰ ਵੀ ਮੌਕਾ ਦੇਵੇ।
ਕਲਾ 'ਚ ਰੱਖੇ, ਹਾਂਜੀ।
ਹੈ ਸਾਰਿਆਂ ਨੂੰ ਜਾਣੀ ਕਿ ਇਸ ਸੇਵਾ ਕਰਨ ਦਾ ਹੋਣਾ ਚਾਹੀਦਾ।
ਹਾਂਜੀ,
ਜੇ ਆਪਾਂ ਨਹੀਂ ਪੁੱਤ ਜਾ ਸਕਦੇ, ਕੁਛ ਪੈਸਾ ਦੇ ਦਿਓ। ਜਿਹੜੇ ਵੀ ਲੰਗਰ ਚੱਲਦੇ ਨੇ, ਪੈਸੇ ਨਾਲ ਚੱਲਦੇ ਨੇ।
ਸਹੀ ਗੱਲ ਹੈ ਜੀ। ਹਾਂਜੀ।
ਇੱਕ ਤਾਂ ਉਹ ਦਿਹਾੜੀ ਭੰਨਦੇ ਨੇ, ਦੋ ਤਿੰਨ ਦਿਹਾੜੀਆਂ ਹੁਣ ਕੱਲ੍ਹ ਤਿਆਰੀ ਕਰੀ ਹੋਣੀ ਆ, ਅੱਜ ਦੇ ਕਿੰਨੇ ਜ਼ੋਰ ਨਾਲ ਲੱਗੇ ਨੇ।
ਹਾਂਜੀ। ਨਾਲੇ ਉਹਨਾਂ ਨੇ ਫਿਰ ਉਹ ਵੀ ਬੰਦ ਕੀਤੇ ਹੋਏ ਨੇ, ਆਪਣੀ ਘਲਾੜੀਆਂ ਕੰਮ ਛੱਡੇ ਨੇ।
ਸਭ ਕੰਮ ਛੱਡੇ ਨੇ ਪੁੱਤ ਸਾਰਾ, ਨਾਲ ਪੈਸੇ ਖਰਚਦੇ ਨੇ।
ਹਾਂਜੀ, ਪੈਸੇ, ਹਾਂਜੀ।
ਜੇ ਆਪਾਂ ਥੋੜਾ ਥੋੜਾ ਦਈਏ,
ਹਾਂਜੀ, ਬੂੰਦ ਬੂੰਦ ਨਾਲ ਸਾਗਰ ਭਰ ਜਾਂਦਾ ਹੈ।
ਹਾਂ, ਉਹਨੇ ਨਾਲ ਬੂੰਦ ਬੂੰਦ ਨਾਲ ਤਲਾਬ ਭਰ ਜਾਂਦਾ।
ਹਾਂਜੀ।
ਚਾਬੀ ਤਾਂ ਦੇ ਦੇ। ਮੈਂ ਕੀ ਕਰਨਾ? ਮੈਂ ਕੁਛ ਨਹੀਂ ਕਰਨਾ। ਤੁਸੀਂ ਤਾਂ ਹੁਣ ਚੱਲੇ ਤਾਂ ਹੈਗੇ ਆ। ਮੈਨੂੰ ਦੇ ਦੇ। ਮੈਨੂੰ ਕਿਉਂ ਨਹੀਂ ਦੇਣੀ? ਕਿਉਂ ਨਹੀਂ ਦੇਣੀ? ਦੱਸ ਤਾਂ ਦੇ।
ਸਮਰ ਤਾਂ ਰੱਖ ਲੈਣਾ।
ਸਾਰਿਆਂ ਨੇ ਚੈਂਪੀਅਨਸ ਟਰੋਫੀ ਦੇਖੀ ਹੋਣੀ ਆ, ਸਾਰੇ ਦੇਖਦੇ ਸੀ ਵਧੀਆ, ਚਲੋ ਟਾਈਮ ਪਾਸ ਹੋ ਜਾਂਦਾ ਸੀ, ਐਂਟਰਟੇਨਮੈਂਟ ਹੋ ਜਾਂਦੀ ਸੀਗੀ। ਉਹਨਾਂ ਨੇ ਸਾਡਾ ਪ੍ਰਾਹੁਣਾ ਸਾਹਿਬ ਆਇਆ ਹੋਇਆ ਸੀਗਾ, ਕ੍ਰਿਕਟ ਦਾ ਬਹੁਤ ਸ਼ੌਕੀਨ ਆ, ਪਲੇਅਰ ਵੀ ਬਹੁਤ ਵਧੀਆ ਵਾ।
ਉਹਦੇ ਪਿੰਡ ਦੇ ਵਿੱਚ ਹੀ ਹੋ ਰਿਹਾ।
ਹਾਂ, ਉਹਦੇ ਪਿੰਡ ਦੇ ਨਾਲ ਹੀ ਹੋ ਰਿਹਾ, ਉਹਨਾਂ ਦਾ ਬੱਚਾ ਵੀ ਕ੍ਰਿਕਟ ਦਾ ਸ਼ੌਕੀਨ ਆ। ਤੇ ਇਹ ਟੂਰਨਾਮੈਂਟ ਚੱਲ ਰਿਹਾ ਵਾ ਲਾਈਵ, ਫਾਈਨਲ ਮੈਚ ਚੱਲ ਰਿਹਾ ਚਲਾਲੇ ਤੇ ਖੇੜੀ ਗੁਰਾਇਆਂ ਦਾ।
ਜੱਟਾ। ਅੱਛਾ।
5 ਓਵਰਾਂ 'ਚ 94 ਰਨ ਬਣਾਤੇ ਮੁੰਡੇ, ਬਾਹਲਾ ਵਧੀਆ ਖੇਡਦੇ ਨੇ, ਛੱਕੇ ਹੀ ਮਾਰਦੇ ਨੇ।
ਬੱਲੇ ਬੱਲੇ ਬੱਲੇ।
ਤੇ ਘੈਂਟ ਗੱਲ ਕੀ ਆ, ਮੈਚ ਦੇ ਪੂਰੇ ਸਟੈਟਿਕ ਸਾਰੇ ਪਿਛਲੇ ਦੇ ਸਾਰੇ ਸਟੈਟ ਆ ਰਹੇ ਨੇ, ਹੁਣ ਤੇ ਵੀ ਕਿੰਨਾ ਸਕੋਰ ਬਣ ਸਕਦਾ, ਕਿੰਨਾ ਰਨ ਰੇਟ ਆ। ਆ ਗਿਆ ਦੇਖੋ ਤੇ ਬੋਲਰ ਵੀ 15 ਮੈਚ ਖੇਡੇ ਨੇ, 15 ਇਨਿੰਗਾਂ, 20 ਵਿਕਟਾਂ, 4-7 ਬੈਸਟ ਆ, 2 ਵਾਰ 3 ਵਿਕਟਾਂ, ਇਕਾਨਮੀ ਇੰਨੀ ਆ।
ਕੱਲਾ ਕੱਲਾ ਸਟੈਟ ਦਿਖਾ ਰਹੇ ਨੇ, ਓਪਨਿੰਗ ਪਾਰਟਨਰਸ਼ਿਪ ਹੀ ਨਹੀਂ ਹੋਈ ਆ, ਮਿਸ ਹੋਈ ਆ ਬਾਲ ਕਿੰਨੀ ਦੇਰ ਬਾਅਦ।
ਹਾਂ।
ਤੇ ਮੁੰਡੇ ਨੇ ਤਿੰਨ ਛੱਕਿਆਂ ਤੇ ਇਨਾਮ ਸੀ 1100, ਫਿਰ ਪਤਾ ਨਹੀਂ 5100 ਕਰਤਾ। ਨਾਲ ਦੀ ਨਾਲ ਹੀ ਮੈਚ ਚੱਲਦੇ ਮੈਚ ਤੀਜਾ ਛੱਕਾ ਲੱਗਿਆ, ਨਾਲ ਦੀ ਨਾਲ ਮੈਚ 'ਚ ਉਹ ਇਨਾਮ ਦੇਣ ਆ ਗਏ। ਕਹਿੰਦੇ 24 ਟੀਮਾਂ ਸੀਗੀਆਂ, ਪਤਾ ਨਹੀਂ 41 ਕਿ 31,000 ਇਨਾਮ ਆ।
31,000।
ਇੱਕ ਹੋਰ ਛੱਕਾ ਬਿਕਰਮ ਬਾਈ ਤੇ, ਹਾਂ ਬਾਈ ਬਿਕਰਮ ਬਾਈ ਤੇ ਦੂਜਾ ਬਾਈ ਆ ਜਿਹੜਾ, ਇੱਕ ਟੀਮ ਤਾਂ ਤੁਸੀਂ ਬਾਹਰੋਂ ਖੜਾ ਸਕਦੇ ਹੋ, ਇੱਕ ਲਾਲ ਟੋਪੀ ਵਾਲਾ ਮੁੰਡਾ ਸ਼ਰਮਾ, ਉਹ ਬਾਹਰੋਂ ਖੜਾਇਆ ਹੋਇਆ, ਉਹ ਤਕੜਾ ਪਲੇਅਰ ਆ, ਉਹ 21 ਬਾਲਾਂ 'ਚ 66 ਰਨਾਂ ਤੇ ਖੜਾ ਵਾ, 100 ਰਨ ਕਰਤਾ 32 ਬਾਲਾਂ ਦੇ ਵਿੱਚ।
31,000 ਨਾਮ ਆ, 1100 ਰੁਪਈਆ ਐਂਟਰੀ ਆ। ਹਾਂ। ਅੱਛਾ।
ਇਹ ਮੈਨੂੰ ਲੱਗਦਾ 10 ਓਵਰਾਂ ਦਾ ਮੈਚ ਆ।
ਕਮਾਲ ਕਰਤੀ।
ਸਾਡਾ ਇੰਟਰਸਟ ਪੈ ਗਿਆ, ਮੈਂ ਤੇ ਡੈਡੀ ਦੇਖਣ ਲੱਗੇ। ਇੱਕ ਹੋਰ ਛੱਕਾ, ਉਹ ਬਾਹਲੀ ਦੂਰ ਛੱਕੇ ਮਾਰੀ ਜਾਂਦੇ ਨੇ ਮੁੰਡੇ।
ਹਾਂ, ਉਹ ਫਿਰ ਛੱਕਾ।
ਮਸਾਂ ਇਹਨਾਂ ਦਾ ਉਹ ਮੈਚ ਖਤਮ ਹੋਇਆ ਸੀ, ਆ ਹੋਰ ਪੰਗਾ ਪਾ ਗਏ।
ਇਹਦੇ ਬਾਅਦ ਆਈਪੀਐਲ ਸ਼ੁਰੂ ਹੋ ਜਾਣੀ ਆ। ਉਹ ਹੈਗੀ ਤੇ ਚੱਲ ਟਾਈਮ ਪਾਸ, ਪਰ ਇਹ ਆਇਆ ਨਾ ਪਿੰਡ ਦੇ ਲੋਕਲ ਮੁੰਡੇ ਨੇ, ਨੌਜਵਾਨ ਮੁੰਡੇ ਲੋਕਲ ਹੀ ਹੁੰਦੇ।
ਗੁੱਸੇ ਨਹੀਂ ਹੁੰਦੇ, ਲੜਦੇ ਨਹੀਂ, ਅੰਪਾਇਰ ਨਹੀਂ।
ਹਾਂ, ਇੱਕ ਮੁੰਡੇ ਦਾ ਕੈਚ ਹੋਇਆ, ਉਹ ਆਊਟ ਨਹੀਂ ਤਾਂ, ਪਰ ਉਹ ਤਾਰ ਤੇ ਲੱਗ ਗਈ ਸੀ ਬਾਲ।
ਹਾਂ
ਨਾਲ ਦੀ ਨਾਲ ਕਮੈਂਟਰੀ ਚੱਲਦੀ, ਇਹ ਵੀ 1100 ਦੇ ਚੱਕਰ 'ਚ ਹੈਗਾ ਮੁੰਡਾ, ਇਹਦੇ ਲੱਗ ਨਹੀਂ ਰਹੇ।
ਹਾਂ ਹਾਂ।
ਪਹਿਲਾਂ ਵੀ ਇਹਦਾ ਮਿਸ ਹੋ ਗਿਆ ਦੋ ਛੱਕਿਆਂ ਤੋਂ ਬਾਅਦ ਇੱਕ ਛੱਕਾ। ਵੀ ਬਹੁਤ ਵਧੀਆ ਐਂਟਰਟੇਨਮੈਂਟ ਆ ਸੀ। ਹੁਣ ਟੂਰਨਾਮੈਂਟ ਦੇ ਵਿੱਚ 219 ਚੌਕੇ ਲੱਗੇ ਨੇ, ਪਤਾ ਨਹੀਂ ਕਿੰਨੇ ਛੱਕੇ ਉਹ ਚਲੋ ਮਿਟ ਗਏ।